ਆ ਯੂਟਿਊਬਰਾਂ ਦੇ ਮਗਰ ਵੀ ਨਾ ਲੱਗਿਆ ਕਰੋ। ਆਹ ਵੇਖ ਵੇਖ ਕੇ ਨਾ ਮੈਂ ਤੇ ਆ Murgapur ਖਾਣ ਆਇਆ ਸੀਗਾ 100 ਫੁੱਟੀ ਰੋਡ ਤੇ, ਠੀਕ ਹੈ। ਤੇ ਇਹ ਕਹਿੰਦੇ ਸੀ ਨਾ ਤੇਲ ਆ ਨਾ ਮਸਾਲਾ। ਬਈ ਆਹ ਦੇਖੋ, ਤੇਲ ਛੱਡ ਮੇਰੇ ਤਾਂ ਬਈ ਆਵਾਜ਼ ਮਾਰਦਾ ਇਹਨਾਂ ਨੂੰ। ਉਹ ਬਾਈ ਆਏ ਉਰੇ।
ਆ ਨੈਪਕਿਨ ਸੀ ਬਾਈ।
ਇਹ ਭਰਾਵਾ, ਇਹ ਤਾਂ ਵਾਹਵਾ ਥੱਬਾ ਦੇ ਕੇ ਜਾ ਬਾਈ ਬਣ ਕੇ, ਇਹਦੇ ਨਾਲ ਕੁਛ ਨਹੀਂ ਬਣਨਾ ਇਹਦੇ ਨਾਲ।
ਕੀ ਗੱਲ ਬਾਈ? ਤਿੰਨ ਚਾਰ ਆ ਬਾਈ।
ਮਾਲਕ ਤੂੰ ਹੀ ਆ, ਮਾਲਕ ਸਾਦਾ।
ਮੈਂ ਹੀ ਆ ਬਾਈ, ਦੱਸੋ।
ਤੇ ਤੁਸੀਂ ਭਕਾਈ ਮਾਰੀ ਜਾਂਦੇ ਹਰੇਕ ਵੀਡੀਓ 'ਚ ਤੇ ਬਈ ਤੇਲ ਹੈ ਨਹੀਂ, ਤੇਲ ਹੈ ਨਹੀਂ। ਤੇ ਆ ਮੇਰੇ ਹੱਥ ਇਹ ਤਾਂ ਸਾਬਣ ਨਾਲ ਧੋਏ ਨਾਲ ਵੀ ਨੀ ਲੋਟ ਆਉਣੇ।
ਹਾਂਜੀ ਬਾਈ। ਨਹੀਂ ਨਹੀਂ ਬਾਈ, ਤੇਲ ਹੈ ਨਹੀਂਗਾ, ਰੱਖ ਲਓ ਪਹਿਲਾਂ।
ਕੀ ਪਾਉਣੇ ਆ? ਇਹ ਸਰੋਂ ਦਾ ਤੇਲ ਵੀ ਨਹੀਂ ਮੈਨੂੰ ਤਾਂ ਲੱਗਦਾ। ਕੀ ਰਿਫਾਈਂਡ ਹੋਊਗਾ?
ਬਾਈ ਨਹੀਂ, ਤੇਲ ਪਾਉਂਦੇ ਹੀ ਨਹੀਂ ਬਾਈ ਆਪਾਂ।
ਆਹ ਕੀ ਆ? ਹੋਰ ਕੀ ਆ? ਲੈ ਆ ਕੀ ਆ?
ਬਾਈ ਇਹ ਬਾਈ ਮੇਰੀ ਗੱਲ ਸੁਣੋ ਤੁਸੀਂ, ਬਾਈ ਮੇਰੀ ਗੱਲ ਤਾਂ ਸੁਣ ਲਓ।
ਆ ਲੈ, ਇਹ ਨੁੱਚੜੀ ਦਾ ਜਾਂਦਾ ਯਾਰ।
ਬਾਈ ਨੁੱਚੜੀ ਜਾਂਦਾ ਇਹ ਮੁਰਗੇ ਦੀ।
ਆ ਲੈ ਜਾ ਯਾਰ।
ਬਾਈ ਮੇਰੀ ਗੱਲ ਤਾਂ ਸੁਣ ਲੈ ਬਾਈ ਪਹਿਲਾਂ ਇੱਕ ਮਿੰਟ।
ਹਾਂ
ਇਹ ਪਹਿਲਾਂ ਖਾ ਕੇ ਵੇਖੋ। ਹਾਂ ਮੰਗਾਇਆ ਨਾ ਤੁਸੀਂ, ਕੋਈ ਨਾ ਸਵਾਦ ਹੈਗਾ ਨਾ?
ਬਈ ਯਾਰ, ਸਵਾਦ ਤਾਂ ਹੈਗਾ, ਮੈਂ ਇੱਕ ਪੀਸ ਖਾਦਾ, ਪਰ ਆ ਜਿਹੜਾ ਤੇਲ ਥੰਧਿਆਈ ਇਹਦਾ ਮੇਰਾ ਯਾਰ ਅੰਦਰ ਅੱਗੇ ਮੈਂ ਤਾਂ ਮੋਟਾਪੇ ਦਾ ਸ਼ਿਕਾਰ ਆ।
ਮੇਰੀ ਗੱਲ ਸੁਣ ਬਾਈ, ਕੋਈ ਨਾ ਕੋਈ ਨਾ ਬਾਈ, ਜ਼ੂਮ ਕਰ ਲਾ, ਕੋਈ ਨਾ ਵੀ ਇਹ ਤੇ ਆਹ ਲੈ ਜ਼ੂਮ ਕਰ ਲਾ ਬਾਈ। ਇਹ ਬਾਈ ਤੇਲ ਨਹੀਂ ਹੈਗਾਗਾ, ਇਹ ਜਦੋਂ ਮੁਰਗਾ ਬਣਦਾ ਵੀ ਫੈਟ ਨਿਕਲਦੀ ਹੈ।
ਹਾਂ
ਜਦੋਂ ਮੁਰਗਾ ਆਪਣਾ ਬਣਦਾ 900 950 ਗ੍ਰਾਮ ਦਾ ਮੁਰਗਾ ਹੁੰਦਾ, ਘੱਟੋ ਘੱਟ 200 ਗ੍ਰਾਮ ਉਹਦਾ weight ਉੱਡ ਜਾਂਦਾ ਵੀ ਬਣਦੇ ਬਣਦੇ ਦਾ। ਉਹ ਕੀ ਉੱਡਦਾ ਵੀ ਫੈਟ ਹੈ। ਆ ਥੋੜੀ ਮੋਟੀ ਤਾਂ ਬਈ ਉੱਤੇ ਹੁਣ ਰਹੂਗੀ ਨਾ, ਮੋਸਟਲੀ ਨਿਕਲ ਜਾਂਦੀ ਹੈ ਬਈ ਫੈਟ ਸਾਰੀ ਦੀ ਸਾਰੀ।
ਅੱਛਾ, ਜਿਹੜਾ ਉਹ ਸੂਪ ਜਿਹਾ ਨਿਕਲਦਾ ਹੁੰਦਾ ਜਿਵੇਂ ਬੱਕਰੇ ਚੋਂ ਘਿਓ, ਹਾਂ ਜਿਵੇਂ ਫਰੌੜਿਆਂ ਚੋਂ ਸੂਪ ਹੁੰਦਾ।
ਸਾਰਾ ਇਹ ਬਾਈ ਹਾਂ ਬਾਈ, ਬੱਕਰੇ ਚੋਂ ਘਿਓ ਨਿਕਲਦਾ ਨਾ, ਇਹ ਘਿਓ ਹੀ ਕਹਿ ਲਓ ਤੁਸੀਂ, ਚਰਬੀ ਕਹਿ ਲਓ। ਹਾਂ ਬਾਈ, ਇਹ ਨਿਕਲ ਜਾਂਦਾ ਸਾਰਾ ਇਹਦੇ ਵਿੱਚੋਂ। ਇਹ ਫੈਟ ਫਰੀ ਵੀ ਹੋ ਗਿਆ, ਆਇਲ ਫਰੀ ਵੀ। ਆਇਲ ਫਰੀ ਤਾਂ ਹੈਗਾ ਕਿਉਂਕਿ ਆਪਾਂ ਤੇਲ ਪਾਉਂਦੇ ਨਹੀਂ, ਫੈਟ ਫਰੀ ਬਾਈ ਇਹਦੇ ਵਿੱਚੋਂ ਫੈਟ ਨਿਕਲ ਗਈ, ਉਹਦੇ ਨਾਲ ਹੋ ਗਿਆ। ਤੇ ਬਾਈ ਇਹ ਹੈਲਦੀ ਹੈਗਾ, ਜਿਮ ਵਾਲੇ ਖਾਂਦੇ ਵੀ, ਜਿਮ ਵਾਲੇ ਕਮਲੇ ਤਾਂ ਨਹੀਂਗੇ, ਉਹਨਾਂ ਨੂੰ ਸਭ ਤੋਂ ਵੱਧ ਪਤਾ।
ਠੀਕ ਹੈ। ਇਹ ਐਂ ਤਾਂ ਨਹੀਂ ਇੱਥੇ ਦਿਲ ਜੇ ਤੇ ਖੜਾ ਰਹੂਗਾ ਮੈਂ ਜੇ ਖਾ ਲਿਆ।
ਬਾਈ ਜਮਾ ਨਹੀਂ ਬਾਈ, ਬਾਈ ਤੂੰ ਪੂਰਾ ਮੁਰਗਾ ਵੀ ਖਾ ਲਾ, ਜੇ ਤੈਨੂੰ ਭਾਰਾ ਲੱਗ ਗਿਆ ਤੂੰ ਬਾਈ ਪੈਸੇ ਮੈਥੋਂ ਵਾਪਸ ਮੁੜਾ ਦੇ।
ਠੀਕ ਹੈ,
ਸਾਰਾ ਮੁਰਗਾ ਖਾ ਲਾ ਬਈ, ਸਾਡੇ ਕੋਲ ਡੇਢ ਡੇਢ ਮੁਰਗਾ ਇਕੱਲਾ ਬੰਦਾ ਖਾ ਕੇ ਜਾਂਦਾ ਯਾਰ, ਇਹੋ ਜੀ ਗੱਲ ਹੀ ਕੋਈ ਨਹੀਂ।
ਠੀਕ।
ਤੂੰ ਬਾਈ ਤਲਿਆ ਖਾ ਕੇ ਵੇਖ ਲਈ
ਬਾਕੀ ਸਾਫ ਸਫਾਈ ਦਾ ਠੀਕ ਆ, ਤੁਹਾਡਾ ਸਿਸਟਮ ਬਹੁਤ ਵਧੀਆ।
ਬਾਈ, ਤਲਿਆ ਤਾਂ ਬੰਦਾ ਅੱਧਾ ਮੁਰਗਾ ਖਾ ਨਹੀਂ ਸਕਦਾ। ਇਹ ਦੇਖੋ ਬਾਈ, ਕੁਛ ਤੇ ਲੱਗ ਰਿਹਾ ਤੁਹਾਨੂੰ ਕੋਈ ਮਸਾਲਾ ਕਿਸੇ ਕਿਸਮ ਦਾ? ਨੈਚੁਰਲੀ ਥੋੜਾ ਬਾਈ।
ਮਸਾਲਾ ਨਹੀਂ, ਆ ਕੀ ਆ?
ਇਹ ਤਾਂ ਚਾਟ ਮਸਾਲਾ ਤਾਂ ਬਾਈ ਫਿਰ ਟੇਸਟ ਵਾਸਤੇ ਦਿੰਦਾ ਨਾ ਆਪਾਂ, ਇਹ ਕਿਹੜਾ ਕੋਈ ਉਹ ਮਸਾਲਾ ਵੀ ਤੇਜ਼ ਆ ਵੀ ਜਿਹੜੇ ਕਰਕੇ ਤੁਹਾਡਾ ਕੋਈ ਨੁਕਸਾਨ ਹੋਊਗਾ।
ਚਾਟ ਮਸਾਲਾ ਆ। ਠੀਕ,
ਤਾਂ ਸਵਾਦ ਹਾਂ, ਨਾਲ ਵੀ ਪਿਆਜ਼ ਆ, ਚਟਨੀ ਸਾਡੀ ਪੁਦੀਨੇ ਵਾਲੀ ਖੁਦ ਬਣਾਈ ਦੀ, ਵਧੀਆ ਚੀਜ਼ ਆ ਬਈ, ਬੇਫਿਕਰ ਹੋ ਕੇ ਖਾ ਲਓ, ਬੇਫਿਕਰ ਹੋ।
ਤੇਜ਼ਾਬ ਜਿਹਾ ਨਹੀਂ ਬਣਦਾ। ਠੀਕ ਹੈ, ਠੀਕ ਹੈ ਬਾਈ। ਲੈ ਬਾਈ ਦੋਸਤੋ, ਤੁਸੀਂ ਵੀ ਖਾਣਾ ਤਾਂ ਆ ਜਾਓ ਜੀ।